ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਅੱਜ ਆਈ ਆ ਪਿੰਡ ਖਨੌੜਾ, ਜ਼ਿਲ੍ਹਾ ਹੁਸ਼ਿਆਰਪੁਰ। ਵੈਕਟਰ ਨੇ ਪਿਛਲੇ ਦਿਨੀ ਬੇਨਤੀ ਕੀਤੀ ਸੀ, ਗੁੜੀਆ ਦਾ ਵਿਆਹ ਹੈ ਮੇਰੇ, ਤਾਂ ਇਸ ਲਈ ਟਰਸਟ ਵੱਲੋਂ ਸੇਵਾ ਘੱਲੀ ਗਈ ਸੀ ਇਹਨਾਂ ਲਈ ਤੀਹ ਹਜ਼ਾਰ ਦੀ। ਉਹ ਅਸੀਂ ਅੱਜ ਉੱਪਰ ਦੀ ਕਰਨ ਆਏ ਆ ਤੇ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਤੇ ਇਹਨਾਂ ਦੇ ਦੋ ਬੱਚੇ ਆ, ਇੱਕ ਪੜ੍ਹਦਾ ਆ ਤੇ ਇੱਕ ਕੰਮ ਸਿੱਖਦਾ ਆ। ਇਹਨਾਂ ਦੇ ਮਿਸਿਸ ਬਿਮਾਰ ਹੋਣ ਕਰਕੇ ਉਹਨਾਂ ਦੇ ਪੈਸੇ ਬਹੁਤ ਲੱਗ ਗਏ ਸੀਗੇ, ਇਸ ਲਈ ਇਹਨਾਂ ਕੋਲ ਵਿਆਹ ਕਰਨ ਦੇ ਵਿੱਚ ਦਿੱਕਤ ਆ ਰਹੀ ਸੀ ਬਹੁਤ ਜ਼ਿਆਦਾ, ਤੇ ਨਹੀਂ ਟਰਸਟ ਨੂੰ ਬੇਨਤੀ ਕੀਤੀ ਤੇ ਅਸੀਂ ਅੱਜ ਸੇਵਾ ਦੇਣ ਆਏ ਆ। ਟਰਸਟ ਵੱਲੋਂ ਤੀਹ ਹਜ਼ਾਰ ਦੀ ਸੇਵਾ ਆਈ ਸੀ, ਉਹ ਅਸੀਂ ਇਹਨਾਂ ਨੂੰ ਦੇ ਦਿੱਤੀ ਆ ਜੀ।
ਸ਼੍ਰੀ ਗੁਰੂ ਨਾਨਕ ਟਰਸਟ ਵੱਲੋਂ, ਇਟਲੀ ਵੱਲੋਂ ਅਸੀਂ ਬੇਨਤੀ ਕੀਤੀ ਸੀ ਗੋਪਲ ਨੂੰ, ਸਾਡੀ ਮਦਦ ਸਹਾਇਤਾ ਕੀਤੀ ਹੈ। ਅਸੀਂ ਬਹੁਤ ਧੰਨਵਾਦੀ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ।
ਅਸੀਂ ਫਿਰ Shri Guru Nanak Dev Ji Trust Italy ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।